ਪਚਵੰਜਾ ਸਾਰੀ ਦੁਨੀਆ ਰੁੜ ਗਈ ਸੀ। ਉਦੋਂ ਦਾ ਬੰਨਿਆ ਬੰਨ ਕਿਤੇ ਕਿਤੇ ਕਮਜ਼ੋਰ ਪੈ ਗਿਆ। ਗੁਰੂ ਮਿਹਰ ਕਰੇ, ਕੋਈ ਥੋੜੀ ਬਹੁਤੀ ਜੇ ਫਸਲ ਬਚਦੇ, ਕਹਿ ਨਹੀਂ ਸਕਦੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਪੱਲੇ ਕੁਝ ਪਵੇ। ਜੇ ਦਰਿਆ ਉਛਲਦਾ ਤੇ ਫਿਰ ਆਹ ਮੰਡ ਦਾ ਇਲਾਕਾ ਜਿਹੜਾ ਸਾਡਾ ਸਾਰਾ, ਉਹ ਮਾਰਿਆ ਜਾਂਦਾ ਹੈ। ਵਾਹਿਗੁਰੂ ਜੀ ਕੀ ਫਤਿਹ। ਅਹ ਸਾਡਾ ਇਲਾਕਾ ਭੁਲੱਥ ਜਿਹੜਾ ਹੈ, ਇਹ ਦੋ ਪਾਸਿਆਂ ਤੋਂ ਘਿਰਿਆ ਹੋਇਆ ਹੈ। ਇੱਕ ਬੇਈ ਨਾਲ, ਕਾਲੀ ਬੇਈ ਲੰਘਦੀ ਹੈ, ਇੱਕ ਦਰਿਆ ਲੰਘਦਾ। ਔਰ ਜਦੋਂ ਵੀ ਜੇ ਕਾਲੀ ਬੇਈ ਉਛਲ ਜਾਵੇ ਤੇ ਉਧਰਲੇ ਪਾਸੇ ਸਾਰੇ ਪਿੰਡਾਂ ਦਾ ਨੁਕਸਾਨ ਹੋ ਜਾਂਦਾ ਹੈ। ਜੇ ਦਰਿਆ ਉਛਲਦਾ ਤੇ ਫਿਰ ਆਹ ਮੰਡ ਦਾ ਇਲਾਕਾ ਜਿਹੜਾ ਸਾਡਾ ਸਾਰਾ, ਉਹ ਮਾਰਿਆ ਜਾਂਦਾ ਹੈ। ਬਹੁਤੇ ਸਾਡੇ ਪਰਿਵਾਰ ਜਿਹੜੇ ਆ, ਉਹ ਮੰਡਾਂ ਵਿੱਚ ਉਹਨਾਂ ਨੇ ਜ਼ਮੀਨਾਂ ਲੈ ਲਈਆਂ ਦਰਿਆ ਦੇ ਵਿੱਚ, ਉੱਥੇ ਡੇਰੇ ਬਣੇ ਆ, ਡੰਗਰ ਰੱਖੇ ਆ, ਆਪਣੀ ਫਸਲ ਸੀ। ਪਰ ਅਫਸੋਸ ਕਿ ਲਗਾਤਾਰ ਅਸੀਂ ਪਿਛਲਾ ਪਚਵੰਜਾ ਦਾ ਹੜ੍ਹ ਤੇ ਨਹੀਂ ਸੀ ਦੇਖਿਆ। ਉਸ ਤੋਂ ਬਾਅਦ ਧੁੱਸੀ ਬੰਨ ਬਾਬਾ ਮਾਨਯੋਗ ਬਾਬਾ ਹਰਨਾਮ ਸਿੰਘ ਜੀ ਨੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਕਹਿ ਕੇ ਬਣਵਾਇਆ। ਇਸੇ ਕਰਕੇ ਬਣਵਾਇਆ ਸੀ ਕਿ ਪਚਵੰਜਾ ਸਾਰੀ ਦੁਨੀਆ ਰੁੜ ਗਈ ਸੀ। ਉਦੋਂ ਦਾ ਬੰਨਿਆ ਬੰਨ ਕਿਤੇ ਕਿਤੇ ਕਮਜ਼ੋਰ ਪੈ ਗਿਆ। ਸਮੇਂ ਦੇ ਨਾਲ ਜਦੋਂ ਮੈਂ ਪਹਿਲੀ ਵਾਰੀ ਵੀ ਦੋ ਚਾਰ ਕਰੋੜ ਰੁਪਈਆ ਲਾ ਕੇ ਇਹਨੂੰ ਬਰਮ ਬਣਾ ਲਾਏ ਸੀਗੇ, ਤੇ ਫਿਰ ਵੀ ਬਚਿਆ ਪਿਆ ਕਿਸੇ ਥਾਂ ਦੇ ਉੱਤੇ, ਇਲਾਕੇ ਵਿੱਚ ਟੁੱਟਾ ਨਹੀਂ। ਥੋੜਾ ਥੋੜਾ ਜਿੱਥੇ ਕਮਜ਼ੋਰ ਸੀ, ਉੱਥੇ ਮਿੱਟੀ ਪਾ ਕੇ ਨੌਜਵਾਨਾਂ ਨੇ, ਆਪਣੇ ਇਲਾਕੇ ਦੇ ਸਾਰੇ ਗੱਭਰੂਆਂ ਨੇ, ਉਹਨਾਂ ਨੇ ਸਾਰਿਆਂ ਨੇ, ਕਿਸਾਨਾਂ ਨੇ ਰਲ ਕੇ ਪੱਕਾ ਕਰ ਦਿੱਤਾ। ਪੱਕਾ ਮਤਲਬ ਮਜ਼ਬੂਤ ਕਰ ਲਿਆ। ਹੁਣ ਜਿਹੜਾ ਇਲਾਕੇ ਦੇ ਵਿੱਚ ਜਿੰਨਾ ਰਕਬਾ, ਇਹ ਸਾਰੇ ਦਾ ਸਾਰਾ ਪਾਣੀ 'ਚ ਡੁੱਬ ਗਿਆ। ਗੁਰੂ ਮਿਹਰ ਕਰੇ, ਕੋਈ ਥੋੜੀ ਬਹੁਤੀ ਜੇ ਫਸਲ ਬਚਦੇ, ਕਹਿ ਨਹੀਂ ਸਕਦੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਪੱਲੇ ਕੁਝ ਪਵੇ। ਜਿਹੜੀ ਫਸਲ ਅੱਸੀ ਅੱਸੀ ਹਜ਼ਾਰ ਦਾ ਕਿੱਲਾ ਨਿਕਲਦੀ ਸੀ, ਅੱਜ ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ। ਇਹਨਾਂ ਨੂੰ ਕੰਪਨਸੇਟ ਕਰਨਾ, ਇਹਨਾਂ ਨੂੰ ਮੁਆਵਜ਼ਾ ਦੇਣਾ, ਇਹ ਹੁਣ ਸਰਕਾਰ ਦੀ ਕੁਝ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਦੇ ਇਸ ਵੇਲੇ ਤਕਲੀਫ ਦੀ ਘੜੀ ਵਿੱਚ ਰਾਹਤ ਦੇਵੇ, ਮਲਮ ਲਾਵੇ, ਕਿਉਂਕਿ ਅੱਗੇ ਹੀ ਬੜੇ ਦੁਖੀ ਹੈ ਕਿ ਪੰਦਰਾਂ ਦਿਨ ਤੋਂ ਲਗਾਤਾਰ ਬੰਨ ਤੇ ਬੈਠੇ ਹੋਏ ਹੈ।
ਮਹੀਨਾ ਮਹੀਨਾ ਹੀ ਹੋ ਗਿਆ ਜੀ, ਬਾਰਾਂ ਤਰੀਕ ਦਾ ਪਾਣੀ ਆ ਗਿਆ ਜੀ।
ਸਤਾਰਾਂ ਤਰੀਕ ਤੋਂ, ਬਾਰਾਂ ਤਰੀਕ ਤੋਂ ਲੈ ਕੇ ਬੈਠੇ ਹੋਏ ਹੈ ਔਰ ਇੰਨੀ ਤਕਲੀਫ ਵਿੱਚ ਹੈ।
ਬਾਰਾਂ ਤਰੀਕ ਤੋਂ ਪਾਣੀ ਆਇਆ ਜੀ।
ਫਿਰ ਵੀ ਮੈਂ ਸਮਝਦੀ ਹਾਂ ਕਿ ਇਲਾਕਾ ਨਿਵਾਸੀਆਂ ਨੇ ਸਾਰਿਆਂ ਨੇ ਰਲ ਕੇ ਲੰਗਰ ਦੀ ਕੋਈ ਪਰਵਾਹ ਨਹੀਂ ਕੀਤੀ, ਲੰਗਰ ਵੀ ਪੂਰਾ, ਡੰਗਰਾਂ ਵਾਸਤੇ ਵੀ ਸਾਰਾ ਕੁਝ। ਅੱਜ ਅਸੀਂ ਵੀ ਜਿਸ ਤਰ੍ਹਾਂ ਪਹਿਲਾਂ ਲੰਗਰ ਵੀ ਭੇਜਦੇ ਰਹੇ ਹਾਂ, ਹੁਣ ਅਸੀਂ ਫੀਡ ਲੈ ਕੇ ਆਏ ਸੀ ਤੇ ਮੈਂ ਇਹਨੂੰ ਕਿਹਾ ਕਿ ਸਾਰਿਆਂ ਨੂੰ ਪਰਚੀਆਂ ਦੇ ਕੇ ਬਕਾਇਦਾ ਸਿਸਟਮ ਦੇ ਨਾਲ ਕੱਲੇ ਕੱਲੇ ਪਰਿਵਾਰ ਨੂੰ ਅਸੀਂ ਵੰਡਿਆ ਥੋੜਾ ਥੋੜਾ ਜਿੰਨਾ ਵੀ ਸੀਗਾ। ਸੋ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਪੰਜਾਬ ਦੇ ਵਿੱਚ ਦਰਿਆਵਾਂ ਦੀ ਖਸਤਾ ਹਾਲਤ ਹੋਣ ਕਰਕੇ ਹਰ ਸਾਲ ਅਰਬਾਂ ਰੁਪਏ ਦਾ ਨੁਕਸਾਨ ਹੁੰਦਾ ਹੈ। ਜੇ ਸਰਕਾਰ ਸੁਚੇਤ ਹੋ ਜੇ, ਮੁੱਖ ਮੰਤਰੀ ਪੰਜਾਬ ਇਮੀਡੀਏਟਲੀ ਇਹਦਾ ਸਾਰਾ ਇਹਦੀ ਡਿਮਾਰਕੇਸ਼ਨ ਕਰਾਵੇ, ਡਿਮਾਰਕੇਸ਼ਨ ਕਰਕੇ ਕਿ ਦਰਿਆ ਕਿੱਥੇ ਤੱਕ ਹੈ ਤੇ ਉਹਨੂੰ ਡੂੰਘਾ ਘੱਟੋ ਘੱਟ ਵੀਹ ਫੁੱਟ ਡੂੰਘਾ ਕਰ ਦਿੱਤਾ ਜਾਵੇ। ਦੇਖੋ ਪਾਣੀ ਕਿੱਦਾਂ ਆਰਾਮ ਦੇ ਨਾਲ ਚੱਲਦਾ ਰਹੇਗਾ, ਬਾਹਰੋਂ ਆਏਗਾ ਹੀ ਨਹੀਂ, ਨਾ ਫਸਲਾਂ ਮਰਨਗੀਆਂ, ਨਾ ਬੰਨ ਟੁੱਟਣਗੇ। ਔਰ ਇਹ ਜਿਹੜਾ ਬੰਨ ਹੈ, ਇਹ ਘੱਟੋ ਘੱਟ ਤੀਹ ਚਾਲੀ ਫੁੱਟ ਚੌੜਾ ਕਰਕੇ ਵਨ ਵੇ ਸੜਕ ਬਣ ਜਾਵੇ, ਆਲੇ ਦੁਆਲੇ ਪੱਥਰ ਲੱਗ ਜਾਣ। ਇਹ ਸਾਰਾ ਐਸਟੀਮੇਟ ਬਣਾ ਕੇ ਤੇ ਸੈਂਟਰ ਸਰਕਾਰ ਤੋਂ ਪੈਕੇਜ ਲੈਣ। ਪ੍ਰਧਾਨ ਮੰਤਰੀ ਜੀ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਪ੍ਰਧਾਨ ਮੰਤਰੀ ਜੀ, ਹਮੇਸ਼ਾ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਬੈਠੀ ਹੋਈ ਹੈ ਕਿ ਕੇਂਦਰ ਸਰਕਾਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਸਾਨੂੰ ਕਦੀ ਇਨਸਾਫ ਨਹੀਂ ਮਿਲਿਆ। ਜੇ ਕਿਸਾਨ ਦਿੱਲੀ 'ਚ ਬੈਠੇ ਰਹੇ ਤਾਂ ਸੱਤ ਸੌ ਕਿਸਾਨ ਮਰਿਆ। ਲੜਾਈ ਇਹਨਾਂ ਨੇ ਸਾਰੇ ਦੇਸ਼ ਦੇ ਕਿਸਾਨਾਂ ਦੀ ਲੜੀ ਤੇ ਨੁਕਸਾਨ ਕਿਹਦਾ ਹੋਇਆ? ਪੰਜਾਬ ਦੇ ਕਿਸਾਨਾਂ ਦਾ। ਜੇ ਉੱਥੇ ਨੌਜਵਾਨ ਜਾਂਦੇ ਸੀ ਟਰਾਲੀਆਂ ਲੈ ਕੇ, ਉਹਨਾਂ ਨੂੰ ਕੋਈ ਅੱਤਵਾਦੀ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀਗਾ। ਇੰਨਾ ਨੁਕਸਾਨ ਕੀਤਾ ਕਿ ਨੌਜਵਾਨਾਂ ਦਾ ਵੀ ਦਿਲ ਟੁੱਟੇ। ਇੱਕ ਸਾਲ ਲਗਾਤਾਰ ਇਹਨਾਂ ਦੇ ਟਰੈਕਟਰ ਉੱਤੇ ਖੜੇ ਰਹੇ ਔਰ ਸਾਰੇ ਕੰਮਕਾਜ ਜਿਹੜੇ ਸੀ ਰੁਕ ਗਏ। ਜੇ ਸ਼ੰਭੂ ਬੈਰੀਅਰ ਦੇ ਉੱਤੇ ਬੈਠੇ, ਉੱਥੇ ਵੀ ਹਰਿਆਣਾ ਸਰਕਾਰ ਨੇ ਜੋ ਬਿਹੇਵ ਕੀਤਾ, ਜੋ ਦੋ ਮੁੰਡੇ ਉੱਥੇ ਮਾਰੇ ਵੀ ਗਏ, ਤੇ ਇਹ ਐਡਾ ਨੁਕਸਾਨ ਹੋ ਰਿਹਾ ਹੈ। ਤੇ ਪ੍ਰਧਾਨ ਮੰਤਰੀ ਜੀ, ਥੋੜੇ ਜਿਹੇ ਥੋੜੇ ਜਿਹੇ ਆਪਣਾ ਦਿਲ ਇੱਧਰਲੇ ਪਾਸੇ ਵੀ ਲੈ ਕੇ ਆਓ। ਮੈਂ ਕੱਲ ਵੀ ਉਹਨਾਂ ਟਵੀਟ ਕੀਤਾ ਸੀ ਅਫਗਾਨਿਸਤਾਨ ਦਾ, ਤੇ ਮੈਂ ਅੱਗੋਂ ਐਕਸ ਕਰਕੇ ਕਿਹਾ ਸੀ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ, ਇਹ ਚੰਗੀ ਗੱਲ ਹੈ ਤੁਸੀਂ ਅਫਗਾਨਿਸਤਾਨ ਦਾ ਹਾਅ ਦਾ ਨਾਰਾ ਮਾਰਿਆ। ਸਾਨੂੰ ਵੀ ਦੁੱਖ ਹੈ ਕਿ ਜੇ ਉੱਥੇ ਇੰਨਾ ਨੁਕਸਾਨ ਹੋਇਆ ਤੇ ਅੱਜ ਉਹਦੇ ਅਰਦਾਸ ਹੈ ਸਾਡੀ ਕਿ ਭਰਪਾਈ ਹੋਵੇ, ਲੇਕਿਨ ਪੰਜਾਬ ਵੀ ਤੇਰੇ ਦੇਸ਼ ਦਾ ਇੱਕ ਹਿੱਸਾ ਹੈ, ਜਿਨ੍ਹਾਂ ਦੇ ਨੌਜਵਾਨਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਆ। ਇਸ ਪੰਜਾਬ ਦੀ ਧਰਤੀ ਦੇ ਦਸ ਲੱਖ ਤੋਂ ਵੱਧ ਜਾਏ ਜਿਹੜੇ ਸੀ, ਉਹ ਦੇਸ਼ ਦੀ ਵੰਡ ਵਿੱਚ ਖਤਮ ਹੋਏ ਸੀਗੇ, ਮਾਰੇ ਗਏ ਸੀਗੇ, ਤੇ ਅੱਜ ਇਹਨਾਂ ਨੇ ਗੁਰਧਾਮ ਵੀ ਆਪਣੇ ਉੱਥੇ ਪਾਕਿਸਤਾਨ 'ਚ ਛੱਡ ਕੇ ਆਏ ਆ। ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਮਰਮ ਨਹੀਂ ਜਦ ਤੱਕ ਲਾਓਗੇ, ਇਹਨਾਂ ਦੇ ਦੁੱਖ ਨੂੰ ਆਪਣਾ ਦੁੱਖ ਨਹੀਂ ਸਮਝੋਗੇ, ਇਹਨਾਂ ਦੀ ਤਕਲੀਫ ਨੂੰ ਤੁਸੀਂ ਖੁੱਲੇ ਦਿਲ ਨਾਲ ਇਹਨੂੰ ਹੱਲ ਨਹੀਂ ਕਰੋਗੇ, ਤਾਂ ਮੈਂ ਸਮਝਦੀ ਹਾਂ ਕਿ ਕਿਸੇ ਦੇ ਮਨ ਵਿੱਚ ਤੁਹਾਡੇ ਪ੍ਰਤੀ ਸਤਿਕਾਰ ਨਹੀਂ ਆਉਣਾ। ਜੇ ਤੁਸੀਂ ਚਾਹੁੰਦੇ ਹੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਤਿਕਾਰ ਲੈ ਸਕੇ ਜਾਂ ਤੁਸੀਂ ਸੈਂਟਰ ਸਰਕਾਰ ਨੂੰ ਆਪਣਾ ਕਹਿ ਸਕਣ, ਤੇ ਜਿਸ ਤਰ੍ਹਾਂ ਵਾਜਪਾਈ ਸਾਹਿਬ ਉੱਥੇ ਆਏ ਸੀ ਅਨੰਦਪੁਰ ਸਾਹਿਬ, ਸੌ ਕਰੋੜ ਰੁਪਈਆ ਉੱਥੇ ਅਜੂਬਾ ਬਣਾ ਕੇ ਗਏ ਸੀਗੇ, ਲੋਕਾਂ ਨੇ ਬੱਲੇ ਬੱਲੇ ਕੀਤੀ ਉਹਦੀ, ਲੋਕਾਂ ਨੇ ਬਹੁਤ ਤਾਰੀਫ ਕੀਤੀ। ਇਸੇ ਤਰ੍ਹਾਂ ਤੁਸੀਂ ਅੱਜ ਤੁਹਾਡੇ ਕੋਲ ਇਹ ਸਮਾਂ ਜੇ ਆਇਆ ਆਫਤ ਦਾ, ਇਸ ਸਮੇਂ ਦੇ ਵਿੱਚ ਰਹਿ ਕੇ ਤੁਸੀਂ ਸਾਰਾ ਸਰਵੇ ਕਰਾਓ। ਇਹ ਜਿਹੜੀ ਅੱਜ ਸਿਲਟ ਪੈ ਗਈ ਹੈ, ਜਿਹੜੀ ਸਿਲਟਿੰਗ ਹੋ ਗਈ ਹੈ, ਅੰਦਰ ਮਿੱਟੀ ਪੈ ਗਈ ਹੈ, ਜੇ ਰੇਤਾ ਪਈ ਹੈ, ਤੇ ਮੈਂ ਸਮਝਦੀ ਹਾਂ ਕਿ ਮੁੱਖ ਮੰਤਰੀ ਨੂੰ ਵੱਡਾ ਦਿਲ ਕਰਨਾ ਚਾਹੀਦਾ ਹੈ। ਉਹਨੂੰ ਕਹਿਣਾ ਚਾਹੀਦਾ ਵੀ ਜਿਹਦੇ ਜਿਹਦੇ ਖੇਤ ਵਿੱਚ ਪਈ ਹੈ, ਆਪਣੀ ਰੇਤਾ ਕੱਢ ਕੇ ਭਾਵੇਂ ਵੇਚ ਲਓ, ਭਾਵੇਂ ਵਰਤ ਲਓ, ਇਹਦੀ ਆਮਦਨ ਨਾਲ ਤੁਸੀਂ ਆਪਣੇ ਘਰ ਠੀਕ ਕਰ ਲਓ, ਆਪਣੇ ਖੇਤ ਠੀਕ ਕਰ ਲਓ। ਕਮ ਸੇ ਕਮ ਸਰਕਾਰ ਵੀ ਥੋੜਾ ਬਹੁਤਾ ਹੰਭਲਾ ਮਾਰੇ ਇਹਨਾਂ ਲੋਕਾਂ ਨੂੰ। ਸਗਾ ਕਹਿਣਗੇ ਵੀ ਇੰਨੀ ਡੂੰਘੀ ਕਰ ਦਿਓ ਜੀ, ਡੂੰਘੀ ਹੋ ਜਾਏਗਾ, ਮੁੜ ਕੇ ਦਰਗਾਹ ਜਿਹੜਾ ਉੱਥੇ ਬਣ ਜਾਏਗਾ। ਸੋ ਜੇ ਕਿਸਾਨ ਇਹ ਤਾਂ ਇਹ ਤਾਂ ਕਿਸੇ ਸਰਕਾਰ ਨੇ ਨਹੀਂ ਪਾਈ ਮਿੱਟੀ, ਇਹ ਤਾਂ ਦਰਿਆ ਲੈ ਕੇ ਆ ਗਿਆ ਮਿੱਟੀ। ਤੇ ਜੇ ਉਹ ਮਿੱਟੀ ਪਈ ਹੈ ਤਾਂ ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਵੇਚ ਦੇਣੀ ਚਾਹੀਦੀ ਹੈ, ਪੱਟ ਲੈਣੀ ਚਾਹੀਦੀ ਹੈ, ਜੋ ਮਰਜ਼ੀ ਕਰਨ, ਜਿਹਨੂੰ ਮਰਜ਼ੀ ਦੇਣ। ਉਹ ਦੋ ਸੌ ਦੀ ਦੇਣ, ਉਹ ਚਾਰ ਸੌ ਦੀ ਟਰਾਲੀ ਦੇਣ, ਉਹ ਪੰਜ ਸੌ ਦੀ ਦੇਣ, ਹਾਂ ਰੇਟ ਬੰਨ੍ਹ ਦੇਣ ਵੀ ਇੰਨਾ ਕੁ ਠੇਕੇ ਦੇ ਹਿਸਾਬ ਨਾਲ ਤੁਸੀਂ ਦੇਈ ਜਾਓ, ਤੇ ਤਾਂ ਜੋ ਇਹ ਲੋਕੀ ਜਿਹੜੇ ਆ ਇਹ ਕਹਿ ਸਕਣ ਕਿ ਅਸੀਂ ਥੋੜੀ ਬਹੁਤੀ ਆਮਦਨ ਇੱਥੋਂ ਵੀ ਕਮਾ ਲਈਏ। ਸੋ ਇਹ ਗੱਲਾਂ ਜਿਹੜੀਆਂ ਅੱਜ ਬਹੁਤ ਹਮਦਰਦੀ ਮੰਗਦੀਆਂ। ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕੇਂਦਰ ਸਰਕਾਰ ਨੂੰ ਕਿ ਤੁਸੀਂ ਪਿੱਛੇ ਕਿਸੇ ਵੀ ਸਟੇਟ ਵਿੱਚ ਨੁਕਸਾਨ ਹੋਇਆ, ਤੁਸੀਂ ਪੰਜਾਹ ਪੰਜਾਹ ਹਜ਼ਾਰ ਦਾ ਕਰੋੜ ਦਾ ਪੈਕੇਜ ਦਿੱਤਾ, ਵੀਹ ਵੀਹ ਹਜ਼ਾਰ ਕਰੋੜ ਦਾ ਪੈਕੇਜ ਦਿੱਤਾ, ਤੇ ਇੱਥੇ ਕੀ ਤਕਲੀਫ ਹੈ? ਪੰਜਾਬ ਦੇ ਲੋਕਾਂ ਨੂੰ ਆਪਣਾ ਲਓ- ਸਮਝੋ ਔਰ ਇਹਨਾਂ ਨੂੰ ਵੀ ਪੈਕੇਜ ਵੱਡਾ ਦਿਓ ਤੇ ਆਪ ਆਪਣੀ ਸੁਪਰਵਿਜ਼ਨ ਚ ਭਾਵੇਂ ਕੰਮ ਕਰਾਓ। ਇਹ ਸਾਰੀ ਚੀਜ਼ ਨੂੰ ਮੈਂ ਸਮਝਦੀ ਹਾਂ ਅੱਜ ਉਹਨੂੰ ਬੜੀ ਸ਼ਿੱਦਤ ਨਾਲ ਲੈਣਾ ਚਾਹੀਦਾ, ਤਾਂ ਜੋ ਕਿਸਾਨ ਹਰ ਸਾਲ ਜਿਹੜਾ ਮਰਦਾ ਹੈ ਔਰ ਅਸੀਂ ਲੋਕ ਵੀ ਸਾਰੇ ਜਿਹੜੇ ਹੈ ਪਰੇਸ਼ਾਨੀਆਂ ਚ ਆਉਂਦੇ ਹੈ, ਲਾਗਲੇ ਪਿੰਡਾਂ ਵਾਲੇ ਵੀ ਪਰੇਸ਼ਾਨੀਆਂ ਚ ਆਉਂਦੇ ਹੈ। ਸਾਰਿਆਂ ਨੂੰ ਹਰ ਸਾਲ ਬੜੀ ਮਿਹਨਤ ਕਰਨੀ ਪੈਂਦੀ ਹੈ। ਕਦੀ ਅਠਾਸੀ ਚ ਉੱਜੜਦੇ ਹੈ, ਕਦੀ ਉਹ ਉੱਨੀ ਚ ਉੱਜੜਦੇ ਹੈ, ਕਦੀ ਤੇਈ ਚ ਉੱਜੜਦੇ ਹੈ। ਅੱਜ ਫਿਰ ਉਹੀ ਹਾਲਾਤ ਬਣੇ ਪਏ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ ਕਿ ਥੋੜਾ ਬਹੁਤਾ ਹਮਦਰਦੀ ਦਿਖਾਓ ਤਾਂ ਜੋ ਇਹ ਲੋਕ ਜਿਹੜੇ ਸੁਖੀ ਜੀਵਨ ਜੀ ਸਕਣ, ਤੇ ਜੇ ਕੋਈ ਦੀ ਜ਼ਮੀਨ ਵਿੱਚ ਆਉਂਦੀ ਵੀ ਹੈ, ਉਹਨੂੰ ਚੰਗੀ ਕੰਪਨਸੇਸ਼ਨ ਦੇ ਦਿਓ, ਉਹਨਾਂ ਨੂੰ ਦਿਓ ਕੰਪਨਸੇਸ਼ਨ। ਉਹ ਆਪਣੇ ਬਾਹਰ, ਉਹਨਾਂ ਕਹੋ ਜੀ ਤੁਸੀਂ ਇੰਨਾ ਤੁਸੀਂ ਇੱਥੇ ਆਪਣੀ ਖਰੀਦ ਲਓ, ਉਹ ਆਪੇ ਬਾਹਰ ਬਣਾ ਲੈਣਗੇ, ਆਪਣੇ ਘਰ ਬਣਾ ਲੈਣਗੇ। ਹੁਣ ਸਾਰੇ ਦੇ ਘਰ ਵੀ ਤਬਾਹ ਹੋ ਗਏ, ਮੋਟਰਾਂ ਤਬਾਹ ਹੋ ਗਈਆਂ। ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਬਿਸਤਰੇ ਵੀ ਬਚੇ ਹੋਣ ਘਰਾਂ ਦੇ ਵਿੱਚ, ਕੋਈ ਕੋਈ ਚੀਜ਼ ਬਚੀ ਹੋਵੇ ਜਿਹੜੇ ਘਰ ਵੀ ਸੀਗੇ। ਸੋ ਇਹੀ ਮੈਂ ਤੇ ਅ, ਸਾਰੇ ਇਲਾਕੇ ਦਾ ਧੰਨਵਾਦ ਕਰਦੀ ਹਾਂ, ਪਿੰਡ ਵਾਸੀਆਂ ਦਾ, ਮੰਡ ਤਲਵੰਡੀ ਕੂਕਾ ਇੱਥੇ, ਕਿਉਂਕਿ ਬਾਹਰ ਜ਼ਿਆਦਾ ਕਿ ਇੱਥੇ ਬੈਠਦੇ ਆ, ਸਾਡੇ ਸਾਰੇ ਗੁਰਦੁਆਰਾ ਸਾਹਿਬ ਨੇੜੇ ਹੋਣ ਕਰਕੇ ਇੱਥੇ ਸਾਰੇ ਜਿਹੜੇ ਸੇਵਾ ਕਰਦੇ ਰਹਿੰਦੇ ਆ, ਸੌ ਦੋ ਸੌ ਘਰ ਜਿਹੜਾ ਇੱਥੇ ਬਹਿ ਜਾਂਦਾ ਆ ਕੇ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ, ਪਰ ਮੈਂ ਆਪਣੇ ਇਲਾਕੇ ਦੇ ਉਹਨਾਂ ਜਿਹੜੇ ਅਹ, ਤਕਲੀਫ ਵਿੱਚ ਹੈ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਇਹ ਬੜੇ ਸਬਰ ਸੰਤੋਖ ਦੇ ਨਾਲ ਹਰ ਗੱਲ ਨੂੰ ਝੱਲਦੇ ਵੀ ਹੈ ਤੇ ਆਇਆਂ ਨੂੰ ਲੋਕਾਂ ਨੂੰ ਆਪਣਾ ਇਮੇਜ ਵੀ ਉਹ ਦਿੰਦੇ ਆ ਕਿ ਅਸੀਂ ਸੰਤੋਖ ਵਿੱਚ ਰਹਿਣੇ। ਕਹਿੰਦੇ ਸ- ਸਖੀ ਦੇਹ ਸੰਤੋਖੀ ਖਾਏ, ਕਹੋ ਨਾਨਕ ਦਰਦੀ ਦਰਦ ਸਮਾਏ। ਬੜੇ ਸੰਤੋਖ ਵਿੱਚ ਰਹਿ ਕੇ ਹਮੇਸ਼ਾ ਜਿਹੜਾ ਕੋਈ ਆਇਆ ਉਹਨੂੰ ਸਤਿਕਾਰ ਨਾਲ ਤੋਰਦੇ ਆ ਔਰ ਇੱਕ ਇੱਕ ਵਸਤੂ ਜੇ ਕੋਈ ਦਿੰਦਾ ਤੇ ਉਹਦਾ ਧੰਨਵਾਦ ਕਰਦੇ ਵੀ ਨਹੀਂ ਥੱਕਦੇ। ਸੋ ਬਹੁਤ ਧੰਨਵਾਦ ਜੀ। ਹੋਰਨਾਂ ਨੂੰ ਮੈਂ ਬੇਨਤੀ ਕਰਾਂਗੀ ਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਹੈ, ਉਹਦੇ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ। ਇਹਨਾਂ ਦੇ ਖੇਤ ਕਿੰਨੇ ਆ, ਇਹਨਾਂ ਦਾ ਖਰਚ ਕਿੰਨਾ ਹੋਏਗਾ ਤੇਲ ਦਾ, ਇਹਨਾਂ ਦੇ ਦਾਣੇ ਕਿੰਨੇ ਲੱਗਣਗੇ ਬੀਜਣ ਲਈ, ਉਹ ਅਸੀਂ ਪਲੈਨਿੰਗ ਬਣਾ ਰਹੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ, ਜਿਨ੍ਹਾਂ ਨੇ ਹੁਣ ਆਉਣਾ, ਹੁਣ ਬੇਸ਼ੱਕ ਤੁਸੀਂ ਲੰਗਰ ਪਾਣੀ ਦਾ ਕੰਮ ਬੰਦ ਕਰ ਦਿਓ, ਕੋਈ ਗੱਲ ਨਹੀਂ। ਹੁਣ ਉਹ ਆਪਣੇ ਆਪਣੇ ਥਾਵਾਂ ਦੇ ਉੱਤੇ ਰਾਜੀ ਨੇ, ਉਹ ਕਹਿੰਦੇ ਸਾਨੂੰ ਹੁਣ ਲੋੜ ਨਹੀਂ। ਤੇ ਜਾਂ ਦੂਜਾ ਜਿਹੜਾ ਕੰਮ ਹੋਏਗਾ, ਉਹ ਘਰਾਂ 'ਚ ਬੈਠਣਗੇ, ਪੂਰਾ ਐਸਟੀਮੇਟ ਲਾਵਾਂਗੇ ਔਰ ਮੈਂ ਆਪ ਨਾਲ ਹੋ ਕੇ ਇਹਨਾਂ ਘਰਾਂ ਦੇ ਵਿੱਚੋਂ ਸਾਰੀ ਸੰਗਤ ਨੂੰ ਸੰਤੁਸ਼ਟੀ ਕਰਾਂਗੇ। ਕਿਸੇ ਨਾਲ ਵਿਤਕਰਾ ਨਹੀਂ ਹੋਏਗਾ ਕਿ ਪਰ ਕਿੱਲਾ ਕਿੰਨਾ ਖਰਚ ਤੇਲ ਦਾ ਆਏਗਾ, ਪਰ ਕਿੱਲਾ ਕਿੰਨਾ ਬੀਜ ਦਾ ਖਰਚ ਆਏਗਾ, ਉਹ ਸਾਰਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਤੱਕ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।